ਮਸ਼ਹੂਰ ਇਨਫਲੂਐਂਸਰ ਸਾਜਨ ਜਗਪਾਲਪੁਰੀਆ ਤੇ ਤਾਨੀਆ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਉੱਥੇ ਹੀ ਉਹ ਆਪਣੀਆਂ ਕਪਲਸ ਵੀਡੀਓਜ਼ ਦੇ ਨਾਲ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਲੋਕਾਂ ਦੇ ਵੱਲੋਂ ਉਹਨਾਂ ਦੀਆਂ ਵੀਡੀਓਜ਼ ਨੂੰ ਕਾਫੀ ਪਿਆਰ ਵੀ ਦਿੱਤਾ ਜਾਂਦਾ ਹੈ। ਤੇ ਉੱਥੇ ਹੀ ਬੀਤੇ ਕੱਲ ਸਾਜਨ ਦੇ ਵੱਲੋਂ ਆਪਣੀ ਥਾਰ ਵੇਚਣ ਦੇ ਲਈ ਪੋਸਟ ਪਾਈ ਗਈ ਸੀ ਤੇ ਲੋਕਾਂ ਦੇ ਵੱਲੋਂ ਥਾਰ ਖਰੀਦਣ ਦੇ ਲਈ ਰੇਟ ਪਾ ਕੇ ਕਮੈਂਟ ਕੀਤੇ ਜਾ ਰਹੇ ਹਨ। ਤੇ ਉੱਥੇ ਹੀ ਸਾਜਨ ਤੇ ਤਾਨੀਆ ਨੇ ਇੱਕ ਹੋਰ ਗੱਡੀ ਲੈਣ ਜਾ ਰਹੇ ਹਨ ਤੇ ਉਹਨਾਂ ਨੇ ਆਪਣੀ ਸਨੈਪਚੈਟ ਤੇ ਫੋਟੋ ਸ਼ੇਅਰ ਕਰਦੇ ਲਿਖਿਆ ਕਿ ਗੈਸ ਕਰੋ ਵੀਰ, ਕਿਹੜੀ ਰਾਈਡ ਹੋ ਸਕਦੀ ਹੈ ਅਗਲੀ। ਤੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ ਤੇ ਉੱਥੇ ਹੀ ਇੱਕ ਭਾਵੁਕ ਪੋਸਟ ਸ਼ੇਅਰ ਕਰਦੇ ਹੋਏ ਸਾਜਨ ਨੇ ਨਵੀਂ ਗੱਡੀ ਲੈਣ ਤੋਂ ਪਹਿਲਾਂ ਲਿਖਿਆ ਕਿ ਇੱਕ ਹੋਰ ਲੋਨ, ਜਦ ਤੱਕ ਸਾਹ ਚੱਲਦੇ ਹੈਗੇ ਲੋਨ ਹੀ ਲੋਨ ਕਰ ਦੇਣੇ, ਕਿਉਂਕਿ ਗਰੀਬੀ ਤੋਂ ਮਿਡਲ ਕਲਾਸ ਵਾਲੀ ਜ਼ਿੰਦਗੀ ਵਿੱਚ ਆਏ ਆ। ਬੈਕਅਪ ਤੇ ਜੇ ਕੁਝ ਹੈਗਾ ਤਾਂ ਫਿਰ ਉਹ ਵੀ ਲੋਨ ਹੀ ਆ ਤੇ ਜੇ ਗੱਲ ਕਰਾਂ ਫਿਊਚਰ ਦੀ, ਫਿਊਚਰ 'ਚ ਵੀ ਲੋਨ ਹੀ ਆ। ਸਾਹ ਵੀ ਲੋਨ ਤੇ, ਜਦ ਤੱਕ ਹੈਗੇ ਆ ਤਦ ਤੱਕ ਹਰ ਸ਼ੌਂਕ ਵੀ ਲੋਨ ਤੇ ਪੂਰਾ ਕਰਨਾ ਆਪਾਂ, ਪਰ ਲੋਨ ਲੈਣਾ ਪੈਣਾ ਤਾਂ ਫਿਰ ਕੰਮ ਤਾਂ ਕਰਨਾ ਹੀ ਪੈਣਾ, ਉਹ ਵੀ ਗਧਿਆਂ ਵਾਂਗ। ਭਾਵੇਂ ਕੋਈ ਵੀ ਫੀਲਡ ਵਿੱਚ ਹੋ ਤੁਸੀਂ, ਕੁਛ ਪਾਉਣ ਲਈ ਕੁਛ ਖੋਹਣਾ ਪੈਂਦਾ। ਬਹੁਤ ਟਾਈਮ ਬਾਅਦ ਮਾਲਿਕ ਨੇ ਸੁਣੀ ਆ, ਮਸੀਂ ਚੰਗਾ ਟਾਈਮ ਆਇਆ, ਥੋੜ੍ਹੇ ਜਿਹੇ ਸ਼ੌਂਕ ਪੂਰੇ ਕਰ ਲਈਏ, ਮੁੜ ਕੇ ਪਤਾ ਨਹੀਂ ਮਾਲਕ ਨੇ ਫਿਰ ਮੌਕਾ ਦੇਣਾ ਕਿ ਨਹੀਂ। ਥੋੜ੍ਹਾ ਬਹੁਤ ਤਾਂ ਮਾਲਿਕ ਹੋਰ ਸਾਥ ਦੇਣਗੇ, ਕਿਉਂਕਿ ਚੰਗਾ ਟਾਈਮ ਕਿਸੇ ਨਾਲ ਮਾੜਾ ਕਰਕੇ ਨਹੀਂ ਲਿਆਈਦਾ। ਦਿਲ ਸਾਫ਼ ਰੱਖੋ, ਮਿਹਨਤ ਡਟ ਕੇ ਕਰੋ, ਹੌਲੀ ਹੌਲੀ ਸਭ ਠੀਕ ਹੋ ਜਾਂਦਾ। ਬਸ ਕਿਸੇ ਦਾ ਮਾੜਾ ਨਾ ਸੋਚੋ, ਕਿਉਂਕਿ ਹਰੇਕ ਦੀ ਹਿੱਸੇ ਵਿੱਚ ਵਾਹਿਗੁਰੂ ਨੇ ਕੁਛ ਨਾ ਕੁਛ ਲਿਖਿਆ ਹੋਇਆ। ਲੇਖਾਂ ਦਾ ਕੋਈ ਖੋਹ ਨਹੀਂ ਸਕਦਾ, ਭਾਵੇਂ ਜਿਹੜਾ ਮਰਜ਼ੀ ਜਿੰਨਾ ਕੋਈ ਮਾੜਾ ਸੋਚੀ ਜਾਵੇ। ਤੇ ਇਹ ਜਿਹੜੇ ਲਾਈਨਾਂ ਵਾ, ਇਹ ਸਾਜਨ ਜਗਪਾਲਪੁਰੀਆ ਨੇ ਆਪਣੀ ਸਨੈਪਚੈਟ ਤੇ ਵੀ ਸ਼ੇਅਰ ਕੀਤੀਆਂ ਤੇ ਇੰਸਟਾਗ੍ਰਾਮ ਤੇ ਵੀ ਸਟੋਰੀ ਦੇ ਵਿੱਚ ਆਪਣੀ ਨਵੀਂ ਗੱਡੀ ਲੈਣ ਤੋਂ ਪਹਿਲਾਂ ਪੋਸਟ ਪਾਈ ਆ। ਤੇ ਇਹ ਗੱਲਾਂ ਲਿਖਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਸਾਜਨ ਜਗਪਾਲਪੁਰੀਆ ਕਾਫੀ ਭਾਵੁਕ ਹੋ ਕੇ ਇਹ ਜਿਹੜੀਆਂ ਗੱਲਾਂ ਉਸਨੇ ਲਿਖੀਆਂ ਹਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।